ਬੱਚਿਓ, ਅੱਜ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਯਾਨੀ ਕਿ ਲੌਂਗ ਟਰੈਵਲਸ ਬਾਰੇ। ਗੁਰੂ ਸਾਹਿਬ ਨੇ ਕੁੱਲ ਪੰਜ ਉਦਾਸੀਆਂ ਕੀਤੀਆਂ, ਪੰਦਰਾਂ ਸੌ ਈਸਵੀ ਤੋਂ ਲੈ ਕੇ ਪੰਦਰਾਂ ਸੌ ਚੌਵੀ ਈਸਵੀ ਤੱਕ। ਚਾਰ ਵੱਡੀਆਂ ਤੇ ਇੱਕ ਛੋਟੀ ਉਦਾਸੀ ਜੋ ਕਿ ਉਹਨਾਂ ਨੇ ਸਿਰਫ ਪੰਜਾਬ ਦੇ ਇਲਾਕਿਆਂ ਵਿੱਚ ਹੀ ਕੀਤੀ। ਇਹਨਾਂ ਬਿਖਮ ਪੈਂਡੇ ਵਾਲੀਆਂ ਉਦਾਸੀਆਂ ਵਿੱਚ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਸਨ। ਇਤਿਹਾਸਕਾਰ ਕਹਿੰਦੇ ਹਨ ਕਿ ਚੌਥੀ ਉਦਾਸੀ ਵੇਲੇ ਭਾਈ ਮਰਦਾਨਾ ਜੀ ਆਪਣਾ ਸਰੀਰਕ ਚੋਲਾ ਤਿਆਗ ਗਏ ਸਨ। ਗੁਰੂ ਜੀ ਨੇ ਤੀਹ ਹਜ਼ਾਰ ਕਿਲੋਮੀਟਰ ਤੋਂ ਵੀ ਵੱਧ ਪੈਦਲ ਯਾਤਰਾ ਕੀਤੀ। ਗੁਰੂ ਸਾਹਿਬ ਨੇ ਇਹ ਉਦਾਸੀਆਂ ਚਾਰਾਂ ਦਿਸ਼ਾਵਾਂ ਵਿੱਚ ਕੀਤੀਆਂ। ਪਹਿਲੀ ਉਦਾਸੀ ਪੂਰਬ ਵੱਲ, ਦੂਸਰੀ ਉਦਾਸੀ ਦੱਖਣ ਵੱਲ, ਤੀਸਰੀ ਉਦਾਸੀ ਉੱਤਰ ਵੱਲ ਅਤੇ ਚੌਥੀ ਉਦਾਸੀ ਪੱਛਮ ਵੱਲ ਕੀਤੀ। ਪਹਿਲੀ ਉਦਾਸੀ ਗੁਰੂ ਜੀ ਨੇ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕੀਤੀ। ਇਸ ਤੋਂ ਪਹਿਲਾਂ ਤਲਵੰਡੀ ਸਾਬੋ ਗਏ ਅਤੇ ਮਾਤਾ ਪਿਤਾ ਦਾ ਆਸ਼ੀਰਵਾਦ ਲਿਆ। ਪੰਦਰਾਂ ਸੌ ਈਸਵੀ ਤੋਂ ਪੰਦਰਾਂ ਸੌ ਛੇ ਤੱਕ ਤਕਰੀਬਨ ਸੱਤ ਸਾਲ ਅਤੇ ਅੱਠ ਹਜ਼ਾਰ ਕਿਲੋਮੀਟਰ ਤੋਂ ਜ਼ਿਆਦਾ ਯਾਤਰਾ ਕੀਤੀ। ਮੁੱਖ ਜਗ੍ਹਾਵਾਂ ਜਿੱਥੇ ਗੁਰੂ ਜੀ ਗਏ ਉਹ ਸਨ ਸੈਦਪੁਰ, ਜਿਨ੍ਹਾਂ ਨੂੰ ਸੈਯਦਪੁਰ ਵੀ ਕਹਿੰਦੇ ਹਨ, ਐਮਨਾਬਾਦ ਵਿੱਚ ਗਏ ਜਿੱਥੇ ਭਾਈ ਲਾਲੋ ਦੇ ਘਰ ਰੁਕੇ ਤੇ ਉਸ ਤੋਂ ਬਾਅਦ ਉੱਥੇ ਇੱਕ ਮਹੀਨਾ ਰੁਕੇ। ਉਸ ਦੌਰਾਨ ਮਲਿਕ ਭਾਗੋ ਦਾ ਪਕ ਦੇ ਪਕਵਾਨ ਵਿੱਚੋਂ ਲਹੂ ਅਤੇ ਭਾਈ ਲਾਲੋ ਦੇ ਕੋਦਰੇ ਦੀ ਰੋਚ ਰੋਟੀ ਵਿੱਚੋਂ ਦੁੱਧ ਕੱਢ ਕੇ ਮਲਿਕ ਭਾਗੋ ਨੂੰ ਸਹੀ ਰਾਹ ਦਿਖਾਇਆ। ਫਿਰ ਮੁਲਤਾਨ ਦੇ ਤੁਲੰਬੇ ਸ਼ਹਿਰ ਵਿੱਚ ਗਏ ਅਤੇ ਸੱਜਣ ਠੱਗ ਦਾ ਉਧਾਰ ਕੀਤਾ। ਇਸ ਤੋਂ ਇਲਾਵਾ ਕੁਰੂਕਸ਼ੇਤਰ, ਜਬਲਪੁਰ, ਪਾਨੀਪਤ, ਦਿੱਲੀ, ਭਰਤਪੁਰ, ਹਰਿਦੁਆਰ, ਕੇਦਾਰਨਾਥ, ਬਨਾਰਸ, ਬੋਧ ਗਿਆ, ਕਾਮਰੂਪ, ਅਸਾਮ ਆਦਿ ਉਸ ਜਗ੍ਹਾ ਵਿੱਚ ਗਏ ਤੇ ਨੂਰ ਸ਼ਾਹ ਜਾਦੂਗਰਨੀ ਦਾ ਉਧਾਰ ਕੀਤਾ। ਪਟਨਾ ਜਿੱਥੇ ਸਾਲਸ ਰਾਏ ਜੋਹਰੀ ਨੂੰ ਮਿਲੇ। ਇਸ ਤੋਂ ਇਲਾਵਾ ਅਯੋਧਿਆ, ਪ੍ਰਾਇਆ ਪ੍ਰਯਾਗਰਾਜ। ਉਹ ਦੂਜੀ ਉਦਾਸੀ ਫਿਰ ਦੱਖਣ ਵੱਲ ਕੀਤੀ, ਉੱਥੇ ਚਾਲੇ ਪਾਏ ਤੇ ਦੂਸਰੀ ਉਦਾਸੀ ਦੌਰਾਨ ਲਗਭਗ ਗਿਆਰਾਂ ਹਜ਼ਾਰ ਕਿਲੋਮੀਟਰ ਦਾ ਸਫ਼ਰ ਕੀਤਾ। ਰਾਜਸਥਾਨ ਵਿੱਚ ਜੋਧਪੁਰ, ਬੀਕਾਨੇਰ, ਜੈਸਲਮੇਰ ਗਏ ਜਿੱਥੇ ਮਿੱਠੇ ਜਲ ਦਾ ਖੂਹ ਪ੍ਰਗਟ ਕੀਤਾ। ਧਨਾਸਰੀ ਘਾਟੀ, ਸੰਗਲਾਦੀਪ, ਸ਼੍ਰੀਲੰਕਾ ਜਿੱਥੇ ਰਾਜਾ ਸ਼ਿਵਨਾਭ ਕੋਲ ਰਹੇ। ਇਸ ਤੋਂ ਇਲਾਵਾ ਹੈਦਰਾਬਾਦ, ਪੌਂਡੀਚਰੀ, ਰਮੇਸ਼ਵਰਮ, ਬਿਦਰ, ਦਵਾਰਕਾ, ਉਜੈਨ, ਕੇਰਲਾ, ਰਤਨਾਗਿਰੀ, ਭੜੂਚ ਜਿੱਥੇ ਗੁਰਦੁਆਰਾ ਚੱਦਰ ਸਾਹਿਬ ਸੁਸ਼ੋਭਿਤ ਹਨ, ਜੂਨਾਗੜ੍ਹ ਆਦਿ। ਇਸ ਉਦਾਸੀ ਵਿੱਚ ਕੋਡੇ ਰਾਖਸ਼ ਦਾ ਵੀ ਉਧਾਰ ਕੀਤਾ। ਤੀਸਰੀ ਉਦਾਸੀ ਉੱਤਰ ਦਿਸ਼ਾ ਵਿੱਚ ਕੀਤੀ। ਤਕਰੀਬਨ ਪੰਜ ਸਾਲ ਦਾ ਸਮਾਂ ਤੇ ਤਕਰੀਬਨ ਅੱਠ ਹਜ਼ਾਰ ਕਿਲੋਮੀਟਰ ਦਾ ਸਫ਼ਰ ਉਹਨਾਂ ਨੇ ਸ਼੍ਰੀਨਗਰ, ਬਦਰੀਨਾਥ, ਸੁਮੇਰ ਪਰਬਤ ਜਿੱਥੇ ਸਿੱਧਾਂ ਨਾਲ ਅਧਿਆਤਮਕ ਚਰਚਾ ਕੀਤੀ, ਹਸਨ ਅਬਦਾਲ ਜਿੱਥੇ ਵਲੀ ਕੰਧਾਰੀ ਨੂੰ ਸਹੀ ਰਾਹ ਦਿਖਾਇਆ ਅਤੇ ਜਿੱਥੇ ਪੰਜਾ ਸਾਹਿਬ ਗੁਰਦੁਆਰਾ ਵੀ ਸੁਸ਼ੋਭਿਤ ਹੈ।
ਨੇਪਾਲ, ਜਿੱਥੇ ਰਾਜਾ ਰਣਬੀਰ ਸਿੰਘ ਨੂੰ ਮਿਲੇ ਅਤੇ ਜਿੱਥੇ ਗੁਰੂ ਨਾਨਕ ਮਠ ਹੈ। ਸਿੱਕਿਮ, ਭੂਟਾਨ ਅਤੇ ਬਿਲਾਸਪੁਰ ਗਏ, ਜਿੱਥੇ ਪੀਰ ਬੁੱਢਨ ਸ਼ਾਹ ਜੀ ਨੂੰ ਮਿਲੇ। ਫਿਰ ਚੌਥੀ ਉਦਾਸੀ ਪਸ਼ਚਿਮ ਵੱਲ ਕੀਤੀ, ਤਕਰੀਬਨ ਬਾਰਾਂ ਹਜ਼ਾਰ ਕਿਲੋਮੀਟਰ, ਪੰਦਰਾਂ ਸੌ ਉੱਨੀ ਤੋਂ ਪੰਦਰਾਂ ਸੌ ਇੱਕੀ ਤੱਕ ਤਿੰਨ ਸਾਲ। ਗੁਰੂ ਜੀ ਇਰਾਕ, ਮੱਕਾ, ਮਦੀਨਾ, ਬਗਦਾਦ, ਸਮਰਕੰਦ, ਬੁਖਾਰਾ, ਕੰਧਾਰ ਆਦਿ ਅਰਬ ਦੇਸ਼ਾਂ ਵਿੱਚ ਗਏ। ਤੇ ਪੰਜਵੀਂ ਉਦਾਸੀ ਪੰਦਰਾਂ ਸੌ ਤੇਈ ਤੋਂ ਪੰਦਰਾਂ ਸੌ ਚੌਵੀ ਤੱਕ ਸਿਰਫ ਪੰਜਾਬ ਦੇ ਸ਼ਹਿਰਾਂ ਵਿੱਚ ਕੀਤੀ। ਗੁਰੂ ਜੀ ਨੇ ਸਭ ਨੂੰ ਇਹੀ ਸੰਦੇਸ਼ ਦਿੱਤਾ ਕਿ ਪਰਮਾਤਮਾ ਇੱਕ ਹੈ, ਅਸੀਂ ਸਾਰੇ ਉਸ ਦੀ ਸੰਤਾਨ ਹਾਂ, ਕੋਈ ਉੱਚਾ ਨਹੀਂ, ਕੋਈ ਨੀਚਾ ਨਹੀਂ। ਹਰ ਇਨਸਾਨ ਆਪਣੇ ਕਰਮਾਂ ਕਰਕੇ ਉੱਚਾ ਅਤੇ ਨੀਚਾ ਹੁੰਦਾ ਹੈ। ਗੁਰੂ ਜੀ ਆਪਣੀਆਂ ਉਦਾਸਾਂ ਉਦਾਸੀਆਂ ਦੌਰਾਨ ਕਿੱਥੇ-ਕਿੱਥੇ ਗਏ, ਇਸ ਬਾਰੇ ਪੂਰੀ ਜਾਣਕਾਰੀ ਤਾਂ ਕਿਸੇ ਕੋਲ ਵੀ ਨਹੀਂ, ਪਰ ਆਪ ਸਭ ਬੱਚਿਆਂ ਦੀ ਜਾਣਕਾਰੀ ਲਈ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਹਾਨੂੰ ਅੱਛੀ ਲੱਗੇਗੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।